ਲੋ ਜੀ, ਰਾਤ ਤੁਹਾਨੂੰ ਦੱਸਿਆ ਸੀ ਵੀ ਰਾਤ ਆਪਾਂ ਪਿੰਡ ਨਥਾਣਾ ਦੇ ਵਿੱਚ ਰਾਤ ਕੱਟੀ ਤੇ ਹੁਣ ਆਪਾਂ ਨਥਾਣੇ ਤੋਂ ਤੁਰ ਕੇ ਪਿੰਡ ਪਹੂਲਾ ਕ੍ਰੋਸ ਕੀਤਾ ਤੇ ਇਹ ਜਾ ਰਹੇ ਭੁੱਚੋ ਮੰਡੀ ਨੂੰ ਰਾਹ, ਯਾਨੀ ਭੁੱਚੋ ਪਹੁੰਚਾਂਗੇ ਪਹਿਲਾਂ, ਉਸ ਤੋਂ ਬਾਅਦ ਫਿਰ ਅੱਗੇ ਰਸਤਾ ਸਾਬੋ ਕੀ ਤਲਵੰਡੀ ਨੂੰ। ਭੁੱਚੋ ਮੰਡੀ ਆ ਗਏ ਆ ਤੇ ਆਪਾਂ ਨੂੰ ਰਸਤੇ 'ਚ ਬਾਈ ਮਿਲੇ, ਇਹਨਾਂ ਦੇ ਨਾਲ ਹੀ ਲਾਗੇ ਪਿੰਡ ਆ ਤੇ ਇਹਨਾਂ ਨੇ ਆਪਾਂ ਨੂੰ ਰਸਤਾ ਦੱਸਿਆ। ਤੇ ਹੁਣ ਆਪਾਂ ਜਾਵਾਂਗੇ ਤਲਵੰਡੀ। ਫਾਟਕ ਲੱਗੇ ਹੋਏ ਆ ਤੇ ਫਾਟਕਾ ਕ੍ਰੋਸ ਤੋਂ ਬਾਅਦ ਆਪਾਂ ਹੁਣ ਸਿੱਧਾ ਤਲਵੰਡੀ ਨੂੰ ਜਾਵਾਂਗੇ। ਤੇ ਹੁਣ ਇੱਥੇ ਫਾਟਕ ਲੱਗੇ ਹੋਏ ਸੀਗੇ ਤੇ ਆ ਫਾਟਕ ਲੱਗੇ ਹੋਏ ਆ, ਟ੍ਰੇਨ ਆਉਣੀ ਆ। ਇਹ ਤੋਂ ਬਾਅਦ ਆਪਾਂ ਵਧੀਆ ਜੀ ਵਧੀਆ ਕਿਰਪਾ ਜੀ। ਤੇ ਕਾਫੀ ਜ਼ਿਆਦਾ ਵੇਟ ਕਰਦੇ ਪਏ ਆ।
ਪਾਣੀ ਵਾਲੇ ਢੋਲ, ਸਪਰੇਅ ਵਾਲੇ ਢੋਲ ਜਿਹੜੇ ਪਾਣੀ ਭਰ ਕੇ ਰੱਖੇ।
ਤੇ ਬਹੁਤ ਵਧੀਆ ਖੂਹ ਆ ਪੁਰਾਣਾ ਤੇ ਉਹੀ ਪਿੰਡ ਨੇ ਸਾਂਭ ਕੇ ਰੱਖਿਆ ਹੋਇਆ ਵਾ। ਇਹ ਆ ਪਿੰਡ ਤੁੰਗ ਵਾਲੀ। ਜਦੋਂ ਆਪਾਂ ਭੁੱਚੋ ਮੰਡੀ ਤੋਂ ਆਉਂਦੇ ਆ, ਭੁੱਚੋ ਮੰਡੀ ਤੋਂ ਅੱਗੇ ਰਸਤੇ ਵਿੱਚ ਆਉਂਦਾ ਤੇ ਇੱਥੇ ਆਪਾਂ ਥੋੜ੍ਹਾ ਜਿਹਾ ਸਾਹ ਲੈਣ ਵਾਸਤੇ ਰੁਕੇ ਸੀਗੇ, ਪਿੰਡ ਤੁੰਗ ਵਾਲੀ। ਲਓ ਜੀ, ਆਪਾਂ ਨਥਾਣੇ ਤੋਂ ਚੱਲ ਕੇ ਤੇ ਸਾਬੋ ਕੀ ਤਲਵੰਡੀ ਆ ਚੁੱਕੇ ਹਾਂ ਤੇ ਐਂਟਰ ਹੋਣ ਲੱਗੇ ਆ ਸਾਬੋ ਕੀ ਤਲਵੰਡੀ। ਤੇ ਬਹੁਤ ਵਧੀਆ ਸਫ਼ਰ ਰਿਹਾ ਤੇ ਧੁੱਪ ਕਾਫੀ ਸੀ ਤੇ ਗਰਮੀ ਵੀ ਕਾਫੀ ਲੱਗ ਰਹੀ ਸੀ, ਵਧੀਆ ਰਿਹਾ। ਸੁਬਾਹ 10 ਵਜੇ ਤੁਰੇ ਸੀਗੇ। ਲਓ ਜੀ, ਆਹ ਗੇਟ ਆ ਬਣਿਆ ਹੋਇਆ welcome ਦਾ, ਜੀ ਆਇਆਂ ਨੂੰ ਸਾਬੋ ਕੀ ਤਲਵੰਡੀ। ਤਖਤ ਸ਼੍ਰੀ dhamdhmasahib ਅੱਗੇ ਆ, ਆਹ ਰੋਡ ਜਾਂਦਾ ਜੀ। ਦੇਖੋ ਲੜੀਆਂ ਨਾਲ ਸਜਾਵਟ ਹੋ ਚੁੱਕੀ ਆ ਤੇ ਕਾਫੀ ਤਿਆਰੀ ਚੱਲ ਰਹੀ ਆ vishaki ਦੀ। ਇੱਕ ਵਾਰ ਤੋਂ ਫੇਰ ਸਾਰੀ ਸੰਗਤ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਆਪ ਜੀ ਨੂੰ vishaki ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਤੁਹਾਨੂੰ ਕਰਾਉਂਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਦੀਦਾਰ। ਵਿੱਚ ਬਾਬਾ ਦੀਪ ਸਿੰਘ ਜੀ ਚੌਂਕ ਦੇਖੋ, ਪੂਰੀ ਸਜਾਵਟ ਹੋ ਚੁੱਕੀ ਆ, vishaki ਦੀਆਂ ਤਿਆਰੀਆਂ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਬਾਬਾ ਦੀਪ ਸਿੰਘ ਚੌਂਕ ਦੇ ਵਿੱਚ ਪਹੁੰਚ ਗਏ ਹਾਂ। ਤੇ ਇਹ ਇੱਧਰੋਂ ਬਾਜ਼ਾਰ ਦੇ ਵਿੱਚ ਜਦੋਂ ਆਉਂਦੇ ਆਪਾਂ ਅਕਾਲ ਤਖਤ ਸਾਹਿਬ ਨੂੰ ਜਾਂਦੇ ਆਪਾਂ, ਦੇਖ ਸਕਦੇ ਹਾਂ ਗੇਟ ਸਜਾਵਟ ਬਣੇ ਹੋਏ ਅਲੱਗ-ਅਲੱਗ, ਉੱਧਰ ਚੰਡੋਲਾਂ ਵੀ ਲੱਗੀਆਂ ਹੋਈਆਂ।
ਬਹੁਤ ਜ਼ਿਆਦਾ ਰੌਣਕ ਆ ਸਾਜਨਾ ਤੇ ਜੀ। ਹੁਣ ਆਪਾਂ dhamdhmasahib ਪਹੁੰਚਣ ਤਾਂ ਕਾਫੀ ਟਾਈਮ ਹੋ ਗਿਆ ਬਈ 12, 1 ਵਜੇ ਦੇ ਆਏ ਆ ਤੇ ਪਰ ਕਮਰਾ ਹੁਣ ਮਿਲਿਆ, ਬਹੁਤ ਵਧੀਆ। ਤੇ ਧੰਨਵਾਦ ਪ੍ਰਬੰਧਕ ਕਮੇਟੀ ਦਾ ਜਿਨ੍ਹਾਂ ਨੇ ਕਮਰਾ ਦੇ ਦਿੱਤਾ, ਕਿਉਂਕਿ ਇੱਕ ਪਰਸਨ ਨੂੰ ਕਮਰਾ ਦਿੰਦੇ ਨਹੀਂ ਗੇ, ਕਿਉਂਕਿ ਉਹਨਾਂ ਦੀ ਵੀ ਪਾਲਿਸੀ ਆ ਬਈ ਇੱਕ ਜਣੇ ਨੂੰ ਕਮਰਾ ਦਿੰਦੇ ਨਹੀਂ, ਪਰ ਉਹਨਾਂ ਨੇ ਵਧੀਆ ਸੋਚਿਆ, ਚਲੋ ਕਮਰਾ ਦੇ ਦਿੱਤਾ ਤੇ ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ ਕਰਾਂਗੇ ਆਰਾਮ। ਤੇ ਸਕਦੇ ਹੋ vishaki ਦੀਆਂ ਰੌਣਕਾਂ ਜੋ ਇੱਥੇ ਤਿਆਰੀਆਂ ਹੁੰਦੀਆਂ ਪਈਆਂ, ਚੰਡੋਲਾਂ ਲੱਗੀਆਂ, ਟ੍ਰੇਨਾਂ ਲੱਗੀਆਂ ਵਾ, ਦੇਖ ਸਕਦੇ ਹੋ। ਉਧਰ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ, ਝੂਲੇ ਵਗੈਰਾ ਲੱਗੇ ਹੋਏ ਕਾਫੀ ਜ਼ਿਆਦਾ, ਔਰ ਚੰਡੋਲ ਲੱਗੀ ਹੋਈ ਆ, ਝੂਲਾ ਲੱਗਿਆ ਹੋਇਆ ਤੇ ਉਧਰ ਟ੍ਰੇਨ ਆ ਬੱਚਿਆਂ ਵਾਲੀ, ਪਹਿਲਾਂ ਵੀ ਦਿਖਾਈ ਤੁਹਾਨੂੰ। ਤੇ ਇੱਧਰ ਚੰਡੋਲ ਚੱਲ ਪਈ ਆ ਤੇ ਇੱਧਰ ਵੀ ਬੱਚਿਆਂ ਵਾਲਾ ਝੂਲਾ ਲੱਗਿਆ ਹੋਇਆ, ਘੋੜੇ ਘੋੜੀਆਂ, ਜਹਾਜ਼। ਇਹ ਆਈ vishaki ਦੀਆਂ dhamdhmasahib ਰੌਣਕਾਂ, ਯਾਨੀ ਕਿ ਚੇਅਰਾਂ ਬਣੀਆਂ ਹੋਈਆਂ ਤੇ ਆਪਸ ਵਿੱਚ ਭਿੜਦੀਆਂ, ਬੜਾ ਵਧੀਆ ਵਾ। ਬ੍ਰੇਕ ਡਾਂਸ ਕਿਹਾ ਜਾਂਦਾ ਹੈ, ਬ੍ਰੇਕ ਡਾਂਸ ਦੇਖ ਸਕਦੇ ਹੋ। ਇਧਰੋਂ ਬ੍ਰੇਕ ਡਾਂਸ। ਇਹ ਹੁਣ ਰਾਤ ਦਾ ਦ੍ਰਿਸ਼ ਸ਼੍ਰੀ dhamdhmasahib ਦਾ, ਸਜਾਵਟ ਹੋਈ ਸਾਜਨਾ ਦਿਵਸ vishaki ਖਾਲਸੇ ਦੇ, ਤੇ ਤੁਸੀਂ ਦੇਖ ਹੀ ਸਕਦੇ ਹੋ ਸਜਾਵਟ।